ਮੁੱਖ ਮੰਤਰੀ ਪੰਜਾਬ ਅਤੇ ਉੱਚ ਅਧਿਕਾਰੀਆਂ ਦੇ ਭਰੋਸੇ ਤੋਂ ਬਾਅਦ ਗੈਸ ਫੈਕਟਰੀ ਰਾਜਪੂਤਾਂ ਘੁੰਗਰਾਲੀ ਦੇ ਬਾਹਰ ਲਗਾਇਆ ਗਿਆ। ਸਾਢੇ 6 ਮਹੀਨਿਆਂ
6 ਮਹੀਨੇ, ਸਾਢੇ 6 ਮਹੀਨਿਆਂ ਤੋਂ ਚੱਲ ਰਿਹਾ ਸ਼ਾਂਤਮਈ ਧਰਨਾ ਪਿੰਡ ਘੁੰਗਰਾਲੀ ਰਾਜਪੂਤਾਂ ਵਿਖੇ ਫੈਕਟਰੀ ਦੇ ਸੰਬੰਧ ਵਿੱਚ, ਜਿਹੜਾ ਫੈਕਟਰੀ ਪੋਲੂਸ਼ਨ ਫੈਕਟਰੀ ਸੀਗੀ, ਉਹਦੇ ਸੰਬੰਧ ਵਿੱਚ ਚੱਲ ਰਿਹਾ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਮੁੱਖ ਮੰਤਰੀ ਪੰਜਾਬ ਅਤੇ ਉੱਚ ਅਧਿਕਾਰੀਆਂ ਦੇ ਭਰੋਸੇ ਤੋਂ ਬਾਅਦ ਗੈਸ ਫੈਕਟਰੀ ਰਾਜਪੂਤਾਂ ਘੁੰਗਰਾਲੀ ਦੇ ਬਾਹਰ ਲਗਾਇਆ ਗਿਆ। ਸਾਢੇ 6 ਮਹੀਨਿਆਂ ਤੋਂ ਧਰਨਾਕਾਰੀਆਂ ਨੇ ਧਰਨਾ ਚੁੱਕਿਆ।
ਬਾਈ ਜੀ, ਅੱਜ ਡੀਸੀ ਸਾਹਿਬ ਆਏ ਸੀ, ਕੀ ਸੀਗਾ ਅੱਜ ਦਾ ਮੁੱਦਾ?
ਹਾਂਜੀ, ਪਿਛਲੇ 6 ਮਹੀਨੇ, ਸਾਢੇ 6 ਮਹੀਨਿਆਂ ਤੋਂ ਚੱਲ ਰਿਹਾ ਸ਼ਾਂਤਮਈ ਧਰਨਾ ਪਿੰਡ ਘੁੰਗਰਾਲੀ ਰਾਜਪੂਤਾਂ ਵਿਖੇ ਫੈਕਟਰੀ ਦੇ ਸੰਬੰਧ ਵਿੱਚ, ਜਿਹੜਾ ਫੈਕਟਰੀ ਪੋਲੂਸ਼ਨ ਫੈਕਟਰੀ ਸੀਗੀ, ਉਹਦੇ ਸੰਬੰਧ ਵਿੱਚ ਚੱਲ ਰਿਹਾ ਸੀਗਾ। ਜਿਹੜਾ ਇਹਨਾਂ ਨੇ ਉਰੇ ਪੋਲੂਟ ਕੀਤਾ ਏਰੀਆ ਸਾਡਾ, ਤੇ ਜਿਹੜੇ ਇਹਨਾਂ ਦੇ ਨੋਰਮਜ਼ ਨੇ, ਜਿਹੜੀਆਂ ਇਹਨਾਂ ਨੂੰ ਹਦਾਇਤਾਂ ਨੇ ਪੋਲੂਸ਼ਨ ਕੰਟਰੋਲ ਬੋਰਡ ਨੂੰ, ਉਹਦੀ ਇਹਨਾਂ ਨੇ ਉਲੰਘਣਾ ਕੀਤੀ ਤੇ ਇਹਨਾਂ ਨੇ ਗ੍ਰੀਨ ਜ਼ੋਨ ਵਿੱਚ ਫੈਕਟਰੀ ਹੋਣ ਦੇ ਬਾਵਜੂਦ ਇਹਨਾਂ ਨੇ ਉਰੇ ਪ੍ਰੈਸ ਮੱਡ ਵਰਤੀ। ਉਹਦੇ ਕਰਕੇ ਸਾਡਾ ਜੋ ਪ੍ਰੈਸ ਮੱਡ ਦੇ ਵਰਤਣ ਦੇ ਨਾਲ ਜਿਹੜਾ ਉਰੇ ਪੋਲੂਸ਼ਨ ਸੀਗਾ, ਉਹ ਜਿਹੜਾ ਬਦਬੂ ਸੀਗੀ, ਉਹ ਬਹੁਤ ਜ਼ਿਆਦਾ ਸੀ। ਸਾਡਾ ਉਰੇ ਕਾਫੀ ਰਹਿਣਾ ਮੁਸ਼ਕਲ ਹੋ ਗਿਆ ਸੀ। ਉਸ ਲਈ ਇਹ ਆਪਾਂ ਧਰਨਾ ਲੱਗਿਆ ਸੀਗਾ। ਪਿਛਲੇ ਸਾਢੇ 6 ਮਹੀਨਿਆਂ ਤੋਂ ਧਰਨਾ ਲੱਗਿਆ ਹੋਇਆ ਸੀਗਾ ਉਰੇ।
ਤੇ ਅੱਜ ਡੀਸੀ ਆਏ ਸੀਗੇ, ਡੀਸੀ ਸਾਹਿਬਾਨ, ਕੀ ਉਹਨਾਂ ਨਾਲ ਰਾਬਤਾ ਹੋਇਆ, ਕੀ ਕਹਿ ਕੇ ਗਏ ਨੇ?
ਹਾਂਜੀ।
ਕੀ ਤੁਹਾਡੀ ਮੀਟਿੰਗ ਹੋਈ ਅੱਜ?
ਜਿਹੜੀਆਂ ਮੀਟਿੰਗਾਂ ਤਾਂ ਪਿਛਲੇ ਘੱਟੋ ਘੱਟ 4-5 ਮਹੀਨਿਆਂ ਤੋਂ ਪ੍ਰਸ਼ਾਸਨ ਨਾਲ, ਸਰਕਾਰ ਨਾਲ ਚੱਲ ਰਹੀਆਂ ਸੀ। ਕਾਫੀ ਮੀਟਿੰਗਾਂ ਸਾਡੀਆਂ ਮਿਨਿਸਟਰ ਸਾਹਿਬ ਨਾਲ ਹੋਈਆਂ, ਸਰਕਾਰ ਮਿਨਿਸਟਰ ਸਾਹਿਬ ਨਾਲ ਹੋਈਆਂ, ਪ੍ਰਸ਼ਾਸਨ ਨਾਲ, ਡੀਸੀ ਸਾਹਿਬ ਨਾਲ, ਐਸਐਸਪੀ ਸਾਹਿਬ ਨਾਲ ਹੋਈਆਂ। ਮੀਟਿੰਗਾਂ ਵਿੱਚ ਕਾਫੀ ਚੀਜ਼ਾਂ ਵਿਚਾਰੀਆਂ ਗਈਆਂ ਵੀ ਕੀ ਹੋਣਾ ਚਾਹੀਦਾ। ਅਸੀਂ ਜਿਹੜਾ ਮੋਰਚਾ ਲਾਇਆ ਸੀ ਪੱਕਾ ਫੈਕਟਰੀ ਨੂੰ ਬੰਦ ਕਰਾਉਣ ਲਈ ਸੀਗਾ, ਪਰ ਕਾਫੀ ਹਾਈ ਕੋਰਟ ਵਿੱਚ ਕੇਸ ਚਲੇ ਗਿਆ, ਉਸ ਕਰਕੇ ਇਹ ਤੇ ਫਿਰ ਸਾਨੂੰ ਇਹ ਚੀਜ਼ਾਂ ਤੇ ਸਾਰੀਆਂ ਤੇ ਸਹਿਮਤੀ ਬਣਾਉਣੀ ਪਈ ਵੀ ਮੇਨ ਜਦੋਂ ਸਾਰਾ ਕੁਝ ਹੋਇਆ, ਅਫਸਰ ਸਾਹਿਬਾਨ ਨਾਲ ਮੀਟਿੰਗਾਂ 'ਚ, ਮਿਨਿਸਟਰ ਸਾਹਿਬ ਨਾਲ ਮੀਟਿੰਗਾਂ 'ਚ ਉਹਨਾਂ ਨੇ ਭਰੋਸਾ ਦਵਾਇਆ, ਸੀਐਮ ਸਾਹਿਬ ਨਾਲ ਵੀ ਫੋਨ ਤੇ ਗੱਲਬਾਤ ਹੋਈ, ਤਾਂ ਉਹਨਾਂ ਨੇ ਭਰੋਸਾ ਦਵਾਇਆ ਵੀ ਤੁਸੀਂ ਇਹ ਫੈਕਟਰੀ ਨੂੰ ਇੱਕ ਵਾਰ ਆਪਾਂ ਚਲਾ ਕੇ ਦੇਖੀਏ ਤੇ ਚਲਾ ਕੇ ਦੇਖੀਏ ਤੇ ਫਿਰ ਜੇ ਦੁਬਾਰਾ ਇਹ ਕੁਝ ਪੋਲੂਸ਼ਨ ਕਰਨਗੇ ਜਾਂ ਪੋਲੂਟ ਕਰਨਗੇ ਏਰੀਏ ਨੂੰ, ਤਾਂ ਆਪਾਂ ਇਹਨਾਂ ਤੇ ਸਖਤ ਕਾਰਵਾਈ ਕਰਾਂਗੇ। ਉਸ ਲਈ ਉਹਨਾਂ ਦੇ ਭਰੋਸੇ ਦੇ ਅਸੀਂ ਮੱਦੇਨਜ਼ਰ ਸਾਰਾ ਇਹ ਕਰਕੇ ਇਹ ਅਸੀਂ ਅੱਜ ਧਰਨਾ ਆਪਣਾ ਸਮਾਪਤ ਕੀਤਾ ਤੇ ਬਾਕੀ ਇਹਨਾਂ ਨੂੰ ਅਸੀਂ ਸਾਰਾ ਉਹਨਾਂ ਨੇ ਆਪਣਾ ਵਿਸ਼ਵਾਸ ਦਿਵਾਇਆ ਵੀ ਇਹ ਕੋਈ ਵੀ ਏਰੀਆ ਤੁਹਾਡਾ ਇੱਦਾਂ ਦੀ ਉਲੰਘਣਾ ਨਹੀਂ ਕਰਨਗੇ।
ਹਾਂਜੀ।
ਇਹ ਸਮਝੌਤਾ ਜਿਹੜਾ ਤੁਹਾਡੇ ਕੋਲ ਹੋਇਆ, ਲਿਖਤੀ ਰੂਪ 'ਚ ਹੋਇਆ ਜਾਂ ਕਿੱਦਾਂ?
ਹਾਂਜੀ, ਇਹ ਵੈਸੇ ਤਾਂ ਜਿਹੜਾ ਸਮਝੌਤਾ ਹੋਇਆ ਰਿਟਨ ਹੋਇਆ ਤੇ ਰਿਟਨ 'ਚ ਹੋਇਆ, ਜਿਹੜੀਆਂ ਉਹਦੇ ਵਿੱਚ ਸ਼ਰਤਾਂ ਲਿਖੀਆਂ ਨੇ ਇਹਨਾਂ ਨੇ ਸਾਨੂੰ, ਇੰਡਸਟਰੀ ਨੇ ਸਾਨੂੰ ਸ਼ਰਤਾਂ, ਫਾਰਮ ਗੈਸ ਪ੍ਰਾਈਵੇਟ ਲਿਮਟਿਡ ਨੇ ਜਿਹੜਾ ਐਮਓਯੂ ਸਾਈਨ ਕੀਤਾ, ਇਹਦੇ ਵਿੱਚ ਇਹਨਾਂ ਨੇ ਸ਼ਰਤਾਂ ਲਿਖ ਕੇ ਇਹੀ ਦਿੱਤੀਆਂ ਨੇ ਵੀ ਅਸੀਂ ਏਰੀਏ ਨੂੰ, ਜਿਹੜਾ ਇਹ ਫੈਕਟਰੀ ਦਾ ਏਰੀਆ, ਇਹਦੇ ਆਲੇ ਦੁਆਲੇ ਬਾਊਂਡਰੀ ਆ ਜਾਂ ਇਹਦੇ ਅੰਦਰ ਆ, ਪਲਾਂਟੇਸ਼ਨ ਕਰਾਂਗੇ। ਜਿਹੜਾ ਗੰਦਾ ਮੀਂਹ ਦਾ ਪਾਣੀ ਆ, ਬਰਸਾਤ ਦਾ ਪਾਣੀ ਆ, ਉਹ ਖੂਹਾਂ 'ਚ ਨਹੀਂ ਪਾਉਣਾ ਹੈ। ਤਾਂ ਵੈਸੇ ਸਾਰੇ ਨੋਰਮਜ਼ ਨੇ ਜਿਹੜੇ ਪੋਲੂਸ਼ਨ ਕੰਟਰੋਲ ਬੋਰਡ ਦੇ ਹੀ ਨੇ, ਪ੍ਰੈਸ ਮੱਡ ਨਹੀਂ ਵਰਤਾਂਗੇ, ਸਾਰਾ ਰਿਟਨ 'ਚ ਹੋਇਆ।
ਅੱਛਾ, ਜਿਹੜੇ ਇਹਨਾਂ ਨੇ ਕਿ ਸ਼ਰਤਾਂ ਦੇ ਵਿੱਚ ਲਿਖਿਆ ਹੋਇਆ ਉਹ ਤੁਸੀਂ ਦੱਸ ਸਕਦੇ ਹੋ?
ਹਾਂਜੀ, ਇੱਕ ਆਪਣੇ ਐਸਡੀਐਮ ਸਾਹਿਬ ਦੇ ਉਹਨਾਂ ਨੂੰ ਚੇਅਰਪਰਸਨ, ਉਹਨਾਂ ਚੇਅਰਮੈਨ ਬਣਾ ਕੇ ਉਹਨਾਂ ਦੀ ਐਸਡੀਐਮ ਸਾਹਿਬ ਦੇ ਅੰਡਰ ਇੱਕ ਕਮੇਟੀ ਬਣੀ ਆ। ਕਮੇਟੀ ਵਿੱਚ ਇਹਨਾਂ ਦੀ ਹਰ 6 ਮਹੀਨੇ ਬਾਅਦ ਇਹਨਾਂ ਦੀ ਇਨਸਪੈਕਸ਼ਨ ਕਰਿਆ ਕਰੂ, ਇਹਨਾਂ ਦੇ ਅੰਦਰ ਜਾਂਚ ਕਰਿਆ ਕਰੂਗੀ ਆ ਕੇ। ਉਹਦੇ ਵਿੱਚ ਐਸਡੀਐਮ ਸਾਹਿਬ ਹੋਣਗੇ, ਪਿੰਡ ਦੇ ਜੋ ਮੋਹਤਬਰ ਬੰਦੇ ਨੇ ਉਹ ਹੋਣਗੇ ਤੇ ਉਹਦੀ ਜਾਂਚ ਪੜਤਾਲ ਕਰਿਆ ਕਰਨਗੇ ਵੀ ਜੋ ਕੁਛ ਇਹ ਉਲੰਘਣਾ ਨਾ ਕਰਨ ਇਹ ਨੋਰਮਜ਼ ਦੀ। ਤਾਂ ਇਹੀ ਆ ਹੋਈ ਹੈ।
ਤੇ ਮਤਲਬ ਧਰਨਾ ਚੱਕੋਗੇ ਹੁਣ ਤੁਸੀਂ?
ਹਾਂਜੀ, ਧਰਨਾ ਅਸੀਂ ਚੱਕ ਰਹੇ ਹਾਂ ਤੇ ਬਾਕੀ ਸਾਡਾ ਸਾਰਾ ਸਾਨੂੰ ਵਿਸ਼ਵਾਸ ਆ ਵੀ ਜੋ ਸੀਐਮ ਸਾਹਿਬ ਨੇ ਭਰੋਸਾ ਦਵਾਇਆ, ਡੀਸੀ ਸਾਹਿਬ ਨੇ, ਐਸਐਸਪੀ ਸਾਹਿਬ ਨੇ, ਵੀ ਜੇ ਕੋਈ ਉਲੰਘਣਾ ਕਰਨਗੇ ਤਾਂ ਅਸੀਂ ਇਹਨਾਂ ਤੇ ਸਖਤ ਕਾਰਵਾਈ ਕਰਾਂਗੇ। ਤੇ ਉਸ ਲਈ ਅਸੀਂ ਅੱਜ ਇਹਨਾਂ ਤੇ ਸਾਰਿਆਂ ਤੇ ਭਰੋਸਾ ਵਿਸ਼ਵਾਸ ਕਰਦੇ ਹੋਏ ਤਾਂ ਅਸੀਂ ਆਪਣਾ ਧਰਨਾ ਅੱਜ ਸਮਾਪਤ ਕਰਦੇ ਹਾਂ।
ਧਰਨਾ ਅੱਜ ਚੱਕਣਾ ਜਾਂ ਕਦੋਂ ਚੱਕਿਆ ਜਾਣਾ?
ਬਸ ਧਰਨਾ ਤਾਂ ਸਮਾਨ ਆ ਔਰ ਅਸੀਂ ਆਪਣਾ ਧਰਨਾ ਇੱਕ ਚੱਕਿਆ ਗਿਆ। ਵੈਸੇ ਤਾਂ ਐਲਾਨ ਤਾਂ ਹੋ ਗਿਆ ਸਾਰਾ ਤੇ ਬਾਕੀ ਸਮਾਨ ਅਸੀਂ ਕਰ ਰਹੇ ਹਾਂ ਆਪਣਾ ਤੇ ਧਰਨਾ ਸਮਾਪਤ ਹੈ ਜੀ ਆਪਣਾ।
ਧਰਨੇ ਦੀ ਸਮਾਪਤੀ ਨਾਲ ਸਾਰੇ ਬੰਦੇ ਸਹਿਮਤ ਨੇ?
ਹਾਂਜੀ, ਸਹਿਮਤ ਨੇ ਸਾਰੇ।
ਚਲੋ, ਧੰਨਵਾਦ ਬਾਈ ਜੀ, ਤੁਸੀਂ ਸਾਨੂੰ ਜਾਣਕਾਰੀ ਦਿੱਤੀ।
ਠੀਕ ਠੀਕ।